ਤੇ ਸਾਊ ਹੀ ਚਾਹੀਦੀ ਹੈ। ਆ ਕੁੜੀ ਪੜ੍ਹੀ ਲਿਖੀ ਤੇ ਲੈਣੀ ਹੈ ਨਾ, ਕੱਲ ਨੂੰ ਟੱਬਰ ਵਗੈਰਾ ਬੰਨਾ ਉਹਦਾ, ਆਪਣਾ ਹੀ ਵਧਣਾ ਫੁੱਲਣਾ ਹੈ। ਮਾਵਾਂ ਘਰ 'ਚ ਪੜ੍ਹੀਆਂ ਲਿਖੀਆਂ ਵੀ ਹੋਣੀਆਂ ਚਾਹੀਦੀਆਂ, ਤਾਂ ਹੀ ਬੱਚਿਆਂ ਨੂੰ ਅਕਲ ਮੱਤ ਦੇ ਸਕਦੀ। ਅਨਪੜ੍ਹ ਤਾਂ ਅਸੀਂ ਲਿਆਣੀ ਨਹੀਂ ਸੀ। ਮੁੰਡੇ 'ਚ ਵੇਖੋ ਨਾ ਖੂਬੀਆਂ ਕਿੰਨੀਆਂ ਨੇ, ਕੁੜੀ ਦੀ ਤੇ ਇੱਕ ਖੂਬੀ ਦੀ ਦੱਸਤੀ, ਚੱਜ ਨਾਲ ਨਾ ਉਹਨੂੰ ਕੋਈ ਕੰਮ ਆਂਦਾ ਕਰਨਾ, ਨਾ ਬਣਾਉਣੀ ਆਂਦੀ, ਨਾ ਉਹਨੂੰ ਇਹ ਪਤਾ ਵੈ ਕਿ ਕਿਹੜਾ ਘਰ ਆਇਆ ਗਿਆ, ਕਿਹੜੇ ਵੇਲੇ ਉਹਨੂੰ ਪਹਿਲਾਂ ਚਾਹ ਪਾਣੀ ਦੇਣਾ ਕਿ ਉਹਨਾਂ ਬਿਠਾ ਕੇ ਗੱਲਾਂ ਹੀ ਮਾਰਨ ਲੱਗ ਪੈਣੀਆਂ ਹੈਗੀਆਂ ਨੇ। ਜੇ ਘਰ ਵਾਲਾ ਘਰੋਂ ਜਾਣਦੇ ਆ ਤਾਂ ਉਹਨੂੰ ਇੰਨੀ ਨਹੀਂ ਪਤਾ ਹੈਗੀ ਮੱਤ ਬੁੱਧੀ ਕਿ ਤੁਰਨ ਲੱਗੇ ਪੁੱਛ ਲੈਣਾ ਜੀ ਤੁਹਾਡਾ ਮੋਬਾਈਲ ਕੋਲ ਹੈ, ਪਰਸ ਕੋਲ ਜੇ, ਰੁਮਾਲ ਲਿੱਤਾ ਜੇ, ਬਾਹਰ ਗਰਮੀ ਬੜੀ ਹੈ, ਆ ਪਿੱਛੇ ਪੇਕੇ ਹੋ ਕੇ ਆਈ ਜੇ ਤੇ ਖਾਲੀ ਹੱਥ ਲਮਕਾਂਦੀ ਚਲ ਗਈ। ਤੁਰਨ ਲੱਗੇ ਐ ਨਹੀਂ ਵੇਖਿਆ ਕਿ ਸਫ਼ਰ ਲੰਮਾ, ਮੈਂ ਪਾਣੀ ਦੀ ਬੋਤਲ ਨਾਲ ਲੈ ਲਾਂ, ਰਸਤੇ 'ਚ ਕੀ ਪਤਾ ਕੋਈ ਦੁਕਾਨ ਟੱਕਰਦੀ ਕਿਸੇ ਵੇਲੇ, ਨਹੀਂ ਟੱਕਰਦੀ ਕਿਸੇ ਵੇਲੇ, ਵੈਸੇ ਬੰਦ ਲੋਕਾਂ ਨੂੰ ਦੁਪਹਿਰੇ ਕੀਤੀ ਹੁੰਦੀ ਹੈ। ਕਾਹਦੀ ਮੱਤ ਬੁੱਧੀ ਉਹਦੀ ਤੇਜ਼ ਹੈਗੀ ਹੈ, ਦੱਸਿਓ ਜਰਾ ਮੈਨੂੰ।
ਉਹ ਜਿੱਦਣ ਅਸੀਂ ਵਿਆਹੀ, ਅਸੀਂ ਤੇ ਸਾਊ ਕਰਕੇ ਹੀ ਵਿਆਹੀ ਸੀ। ਹੁਣ ਤੁਸੀਂ ਕਹਿੰਦੇ ਹੋ ਵੀ ਉਹਨੂੰ ਅਕਲ ਨਹੀਂ ਗੀ।
ਉਹ ਮੈਂ ਕਿਹਾ ਜੀ ਅੱਗੂ
ਇਹਨਾਂ ਨੇ ਸਾਊ ਦੇਤੀ ਤੇ ਅਸੀਂ ਖਰਾਬ ਕਰਤੀ।
ਆਹੀ ਖਰਾਬ ਕਰਤੀ ਇੱਕੇ ਦਿਨ ਵਿੱਚ।
ਲੱਖਾਂ ਦੇ ਗਹਿਣੇ ਪਾਤੇ।
ਲੋ ਜੀ ਦੱਸੋ।
ਮਾਂ ਪਿਓ ਲਈ ਧੀਆਂ ਜਿਹੜੀਆਂ ਸਾਊ ਹੀ ਹੁੰਦੀਆਂ, ਸਹੁਰੇ ਕਮਲੇ ਕਰ ਦਿੰਦੇ ਆ।
ਬਸ ਠੀਕ ਹੈ, ਸਹੁਰਿਆਂ ਦੇ ਇਹੀ ਇਲਜ਼ਾਮ ਲਾਇਓ। ਤੇ ਜਿਹੜਾ ਸਾਡਾ ਪੁੱਤ ਹੈ, ਜਿਹਦੇ ਤੁਸੀਂ ਪੜ੍ਹਾਇਆ ਲਿਖਾਇਆ, ਇੰਨਾ ਕੁ ਕਾਮਯਾਬ ਉਹਨੂੰ ਕੀਤਾ ਹੈ ਕਿ ਬਗਾਨੀ ਧੀ ਨੂੰ ਜਦੋਂ ਲਿਆ ਕੇ ਆਪਣੀ ਬਣਾਏਗਾ ਨਾ, ਉਹਦੀ ਸੋਭਾ ਨਹੀਂ ਕਿਤੇ ਘਟਣ ਦੇਗਾ, ਤੇ ਉਹਨੇ ਉਹਦੀ ਸੋਭਾ ਵੱਲ ਧਿਆਨ ਨਹੀਂ ਦਿੱਤਾ।
ਉਹ ਮਾਂ ਪਿਓ ਸਾਰੇ ਹੀ ਇਦਾਂ ਹੀ ਕਰਦੇ। ਉਹਨਾਂ ਨੇ ਕੀ ਗੱਲ ਪੜਾਇਆ ਨਹੀਂ, ਲਿਖਾਇਆ ਨਹੀਂ, ਕੀ ਨਹੀਂ ਕੀਤਾ? ਸਾਰਾ ਕੁਝ ਹੀ ਕੀਤਾ ਧੀਆਂ ਵਾਸਤੇ, ਸਾਰੇ ਮਾਂ ਪਿਓ ਕਰਦੇ।
ਤੇ ਫਿਰ ਤੇ ਫਿਰ ਦੱਸੋ ਉਹਨਾਂ ਨੇ ਕੀ ਆਲੋ ਗੱਲ ਕਰ ਲਿਆ ਜੇ ਅਸੀਂ ਨਹੀਂ ਕੁਛ ਕੀਤਾ? ਉਹੋ ਜਿਹਾ ਬਰਾਬਰੀ ਕੀਤੀ ਹੈ ਨਾ। ਤੁਹਾਡਾ ਕੀ ਖਿਆਲ ਹੈ ਕਿ ਕੁੜੀ ਨੂੰ ਹੁਣ ਕੰਮੇ ਲਾ ਦਈਏ, ਲੋਕਾਂ ਕੋਲ ਛਿੱਬੀਆਂ ਲਈਏ, ਲੋ ਜੀ ਨੂੰਹ ਨੂੰ ਲਿਆਂਦਾ ਵਾ ਕੰਮ ਕਾਰ ਕਰਾ ਕੇ ਤੇ ਚੀਜ਼ਾਂ ਲੈਣ ਵਾਸਤੇ?
ਨਹੀਂ, ਜੇ ਕੰਮੇ ਨਹੀਂ ਲਾ ਸਕਦੇ ਤੇ ਘਰ ਬਾਰ ਵਧੀਆ ਤੁਹਾਡਾ, ਤੇ ਗੱਡੀ ਤੁਸੀਂ ਲੈ ਦਿਓ, ਤੁਸੀਂ ਕਿਉਂ ਨਹੀਂ ਲੈ ਸਕਦੇ?
ਉਹ ਇਹੀ ਤੇ ਲੈ ਹੀ ਲਵਾਂਗੇ, ਅਸੀਂ ਤੇ ਲੈ ਲਾਂਗੇ। ਫਿਰ ਇਹ ਨਾ ਕੱਲ ਨੂੰ ਕਹਿਣਾ ਕੁੜੀ ਨੂੰ ਚੱਜ ਦਾ ਲਾਉਣ ਨੂੰ ਨਹੀਂ ਮਿਲਦਾ ਤੇ ਪਾਉਣ ਨੂੰ ਨਹੀਂ ਮਿਲਦਾ। ਖਾ ਲਵੇ ਫਿਰ ਦੋ ਰੋਟੀਆਂ ਹੀ ਇੱਥੇ ਬਹਿ ਕੇ, ਫਿਰ ਆਪਣੀਆਂ ਗਿਣਤੀਆਂ ਮਿੰਤੀਆਂ ਨਾ ਦੱਸੇ ਚੀਜ਼ਾਂ ਦੀਆਂ ਲੋਕਾਂ ਨੂੰ ਵੇਖ ਵੇਖ ਕੇ।
ਉਹ ਤੇ ਮੈਨੂੰ ਪਤਾ ਲੱਗਣ ਨਹੀਂ ਡਿਆ, ਜੇ ਗੱਡੀ ਨਹੀਂ ਮਿਲੀ ਤੇ ਸੂਟ ਹੁਣ ਵੀ ਕਿਹੜਾ ਉਹਨੇ ਚੱਜ ਦਾ ਪਾਇਆ, ਉਹ ਤੇ ਦਿਖਣ ਹੀ ਡਿਆ ਵਾ।
ਲੈ ਸੁਣ ਲਾ।
ਆ ਲੋ, ਇਹੀ ਜਵਾਬ ਦਵਾਂਗੀ ਤੁਹਾਡੀ ਗੱਲ ਦਾ। ਕਹਿਣਾ ਨਹੀਂ ਸੀ ਮੈਂ, ਇਹ ਉਹਦੇ ਪੇਕਿਆਂ ਦਾ ਦਿੱਤਾ ਪਾਇਆ ਹੈ। ਆਇਓ ਮੇਰੇ ਨਾਲ, ਅਲਮਾਰੀ ਖੋਲ ਦੇਣੀ ਆ। ਇੱਕ ਤੇ ਇੱਕ ਭਾਰਾ ਸੂਟ ਜੇ, ਤੇ ਚਾਰ ਦਿਨ ਪਹਿਲਾਂ ਗਰਮੀਆਂ ਦੇ ਕੱਪੜੇ ਵੀ ਇਹੀ ਬਣਾਏ ਜੇ। ਸਾਡੇ ਲੋਕਾਂ ਨੇ ਨਾ ਆਪਣਾ ਨੱਕ ਵੀ ਰੱਖਣਾ ਹੁੰਦਾ ਰਿਸ਼ਤੇਦਾਰੀ 'ਚ। ਸਾਨੂੰ ਨਾ ਤੁਸੀਂ ਗੱਲਾਂ ਕਰੋ, ਤੁਸੀਂ ਉਧਰ ਦੀਆਂ ਗੱਲਾਂ ਕਰੋ। ਹਜੇ ਤੇ ਮੂੰਹ ਭਰ ਕੇ ਉਹਨਾਂ ਨੂੰ ਕਿਹਾ ਨਹੀਂ, ਤੇ ਜਿੱਦਣ ਕਹਿਣ ਤੇ ਆਏ ਨਾ ਮੂੰਹ ਤੇ ਖਲੋ ਕੇ ਕਵਾਂਗੇ। ਪਰ ਤੁਸੀਂ ਕਾਹਦੇ ਵਾਸਤੇ ਵਿੱਚ ਹੋ? ਤੁਹਾਡਾ ਸਗਨ ਅਸੀਂ ਰੋਕਿਆ ਨਾ, ਐਸੇ ਗੱਲੋਂ ਰੋਕਿਆ ਹੋਇਆ।
ਸਗਨ ਦੋ ਜਾਂ ਨਾ ਦੋ, ਮੈਂ ਸਗਨਾਂ ਦੀ ਭੁੱਖੀ ਨਹੀਂ, ਠੀਕ ਹੈ ਨਾ? ਬਾਕੀ ਜਿਹੜੀ ਗੱਲ ਤੁਸੀਂ ਕਹਿੰਦੇ ਨਾ ਗੱਡੀ ਦੀ, ਅਸੀਂ ਉਹਨਾਂ ਨੂੰ ਕੋਈ ਡਿਮਾਂਡ ਨਹੀਂ ਕਰਨੀ। ਜਿੰਨੀ ਡਿਮਾਂਡ ਕਰਨੀ ਸੀ ਅਸੀਂ ਕਰ ਦਿੱਤੀ। ਜੇ ਤੁਸੀਂ ਕਹੋ ਨਾ ਮੈਂ ਜਾਂ ਕਰਨਾ ਇਸ ਗੱਲ ਦਾ ਉਧਰ ਜਾ ਕੇ ਕਰਨ ਗੱਲ, ਤੇ ਅਸੀਂ ਨਹੀਂ ਜੀ ਕਰਨੀ।
ਲੋ,
ਤੁਸੀਂ ਕਰ ਸਕਦੇ ਤੇ ਕਰ ਲਓ।
ਤੁਸੀਂ ਇਹ ਤੇ ਹੁਣ ਪਾਸੇ ਹੀ ਹੋ ਗਏ ਵੀ ਕੁੜੀ ਤੋਰਤੀ ਤੇ ਚਲੋ ਨਿਬੜਿਆ ਕੰਮ।
ਇਹ ਤਾਂ ਬੇਈਮਾਨੀ ਹੋਈ ਜੇ, ਇਹ ਤਾਂ ਬੜੀ ਵੱਡੀ ਬੇਈਮਾਨੀ ਤੁਸੀਂ ਕੀਤੀ, ਆਪਣੀ ਜ਼ਬਾਨ ਤੋਂ ਮੁੱਕਰ ਗਏ ਹੋ।
ਉਹ ਅਸੀਂ ਤੇ ਘਰ ਵਿੱਚ ਅੱਗੇ ਗੱਲ ਕਰਦੇ ਰਹਿੰਦੇ ਆ ਵੀ ਇੰਨੀ ਸੋਹਣੀ ਕੁੜੀ ਟਕਰਾਤੀ, ਸਾਰਾ ਕੁਝ ਵਧੀਆ ਕਰਾ ਦਿੱਤਾ, ਪਰ ਤੁਸੀਂ ਤੁਹਾਡੇ 'ਚ ਤੇ ਰਹਿਮ ਹੀ ਨਹੀਂ ਹੈਗਾ ਕਿਤੇ ਮਾਸਾ ਭੋਰਾ। ਲੋਕਾਂ 'ਚ ਤੇ ਰੱਬ ਰਹਿਮ ਹੁੰਦਾ, ਪਰ ਤੁਹਾਡੇ 'ਚ ਤੇ ਉਹ ਵੀ ਨਹੀਂ ਹੈਗਾ।
ਸਹੀ ਕਿਹਾ ਜੇ, ਸਾਡੇ 'ਚ ਰੱਬ ਰਹਿਮ ਕਹਿੰਦੇ ਨਾ, ਤਾਂ ਤੁਹਾਡੇ 'ਚ ਕਿਹੜਾ ਹੈਗਾ ਵੈ? ਸੱਚਾਈ 'ਚ ਬੰਦਾ ਚੱਲੇ ਕਿ ਜਿਹੜੀ ਜ਼ਬਾਨ ਦਿੱਤੀ ਨਾ ਉਹ ਪੁਗਾ ਲਿਆ ਕਰੇ, ਭਾਵੇਂ ਦੇਰ ਸਵੇਰ ਹੀ ਪੁਗਾ ਲਵੇ। ਤੁਸੀਂ ਤਾਂ ਪਾਰਾਂ ਦੇ ਹੁਣ ਪੈਰਾਂ ਦੇ ਪਾਣੀ ਨਹੀਂ ਪੈਣ ਦਿੰਦੇ, ਤੁਸੀਂ ਤਾਂ ਮਿੰਟ ਤੋਂ ਪਹਿਲਾਂ ਗੱਲ ਖਤਮ ਕਰਤੀ।
ਉਹੀ ਤੇ ਆਪ ਪਛਤਾਉਂਦੇ ਆ ਰਿਸ਼ਤਾ ਕਰਕੇ। ਮੈਂ ਤੇ ਹੱਥਾਂ ਨੂੰ ਦੰਦੀਆਂ ਵੜਦੀ ਆ ਵੀ ਕਿੱਥੇ ਲਾਲਚੀਆਂ ਦੇ ਘਰ ਕੁੜੀ ਡੋਬ ਕੇ ਰੱਖ ਦਿੱਤੀ।
ਬਸ ਸਾਡੇ ਵੱਲੋਂ ਵੀ ਇਹੀ ਹੈ ਕਿ ਕਿੱਧਰ ਸਾਡਾ ਮੁੰਡਾ ਨੁਕਰੇ ਲੱਗ ਗਿਆ।
ਵੈਸੇ ਭੈਣ ਜੀ, ਤੁਸੀਂ ਕਿੰਨੀ ਕੁ ਗੱਡੀ ਦੇ ਕੇ ਕੁੜੀ ਨੂੰ ਤੋਰਿਆ?
ਨਾ ਤੇਰਾ ਕੀ ਮਤਲਬ ਇਹੋ ਜਿਹੀਆਂ ਗੱਲਾਂ ਕਰਨ ਦਾ? ਕੀ ਪਤਾ ਮੈਂ ਆਪਣੀ ਧੀ ਨੂੰ ਕੀ ਕੁਛ ਦਿੱਤਾ ਵਾ।
ਹਾਂ, ਆਪਣੀ ਕੁੜੀ ਦੀ ਵਾਰੀ ਆਈ ਤੇ ਬੜਾ ਛੇਤੀ ਦੁੱਖ ਲੱਗਾ।
ਦੁੱਖ ਦੀ ਨਹੀਂ ਗੱਲ, ਮੇਰੀ ਸੁਣ ਗੱਲ, ਤੇਰਾ ਇੱਕ ਤੇ ਮਤਲਬ ਨਹੀਂ ਮੈਨੂੰ ਮਿਹਣੇ ਕਮੇਣੇ ਮਾਰਨ ਦਾ। ਹੈ ਤੂੰ ਵਿਚੋਲੀ ਆ ਕਿ ਤੂੰ ਮੇਰੀ ਸ਼ਰੀਕਣੀ ਆ? ਹੈ ਤੇ ਮੈਂ ਤੇ ਆਪਣੀ ਕੁੜੀ ਨੂੰ ਜੋ ਕੁਝ ਦਿੱਤਾ ਨਾ, ਉਹ ਮੁੜ ਕੇ ਸੋਚ ਸੋਚ ਕੇ ਵੀ ਨਹੀਂ ਦੇ ਸਕਦੇ। ਮੇਰਾ ਤਾਂ ਜਵਾਈ ਏਡਾ ਸ਼ਾਹੂਕਾਰ, ਉਹਦੇ ਘਰ ਤੇ ਚਾਰ ਚਾਰ ਗੱਡੀਆਂ ਲੱਗੀਆਂ।
ਤੇ ਫਿਰ ਚਾਰ ਮਹੀਨੇ ਹੋ ਗਏ, ਤੁਹਾਡੀ ਧੀ ਤੁਹਾਡੇ ਘਰ ਕਿਉਂ ਬੈਠੀ ਹੈ?
ਲੈ ਮੇਰੀ ਧੀ ਭਾਵੇਂ ਸਾਲ ਰਵੇ, ਭਾਵੇਂ ਚਾਰ ਸਾਲ ਹੋਵੇ, ਕੋਈ ਕੌਣ ਹੁੰਦਾ ਮੇਰੀ ਧੀ ਦਾ ਮਿਹਣੇ ਮਾਰਨ ਵਾਲਾ?
ਉਹ ਭੈਣ ਜੀ, ਮੰਨ ਲਈਦੀ ਹੁੰਦੀ ਗਲਤੀ। ਜੇ ਧੀਆਂ ਵਿਆਹੀਆਂ ਉਹਨਾਂ ਤੇ ਆਪਣੇ ਘਰ ਹੀ ਚੰਗੀਆਂ ਲੱਗਦੀਆਂ, ਪੇਕਿਆਂ ਘਰ ਆਣ ਕੇ ਬੈਠੀਆਂ ਭਰਾ ਭਰਜਾਈ ਦੇ ਘਰ ਘਰ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਦੀਆਂ।
ਆ ਤੇ ਆਪੇ ਚੱਲ ਜਾਣਾ ਉਹਨੇ, ਉਹਨੇ ਇੱਥੇ ਬੈਠੀ ਨਹੀਂ ਰਹਿਣਾ।
ਕੀ ਪਤਾ, ਮੈਂ ਤੇ ਚਾਰ ਮਹੀਨੇ ਹੋ ਗਏ, ਤੁਸੀਂ ਤੇ ਸਿਰ ਖਾ ਲਿਆ ਦੋਵਾਂ ਮਾਵਾਂ ਧੀਆਂ ਨੇ। ਫੋਨ ਕਰ ਦਿੰਦੀ ਆ ਮਿੰਟ ਕ ਪਤਾ ਗੱਡੀ ਦਾ ਸੁਣਾ ਦਿੱਤਾ।
ਨਹੀਂ ਤੇ ਤੁਹਾਨੂੰ ਕੀ ਤੰਗੀ ਇਸ ਗੱਲ ਦੀ? ਤੈਨੂੰ ਜਿਹੜੀ ਗੱਲ ਤੇ ਲਿਆਉਣ ਦੇ ਨਾ, ਤੂੰ ਉਹ ਗੱਲ ਕਰ, ਤੂੰ ਸਾਡੇ ਘਰ ਦੀਆਂ ਗੱਲਾਂ 'ਚ ਨਾ ਆ।
ਉਹ ਗੱਲ ਤੇ ਆ ਗਏ, ਉਹ ਗੱਲ ਮੈਂ ਤੁਹਾਨੂੰ ਕਹਿਤੀ।
ਮੇਰੀ ਧੀ ਰਵੇ, ਜਾਵੇ ਨਾ ਜਾਵੇ, ਤੁਹਾਡਾ ਕੋਈ ਮਤਲਬ ਨਹੀਂ ਇਹੋ ਜਿਹੀਆਂ ਗੱਲਾਂ ਕਰਨ ਦਾ।
ਫਿਰ ਮੈਂ ਇੱਕ ਗੱਲ ਕਹਿ ਜਿੱਥੇ ਧੀਆਂ ਦਾ ਜ਼ਿਆਦਾ ਰੌਲਾ ਹੁੰਦਾ ਨਾ, ਉੱਥੇ ਨੋਵਾਂ ਘੱਟ ਹੀ ਵੱਸਦੀਆਂ ਹੁੰਦੀਆਂ।
ਅੱਛਾ, ਤੁਸੀਂ ਆਪਣੀ ਗਲਤੀ ਨਾ ਜਾਣਿਓ।
ਹਾਂਜੀ, ਆਹ ਸਾਡੀ ਗਲਤੀ ਕੋਈ ਹੈਗੀ ਨਹੀਂ।
ਹੈਗੀ ਕਿਉਂ ਨਹੀਂ? ਤੁਸੀਂ ਸਭ ਕੁਝ ਮੰਨ ਕੇ ਤੇ ਹੁਣ ਤੁਸੀਂ ਵਿੱਚੋਂ ਨਿਕਲਣ ਨੂੰ ਫਿਰਨ ਡੇ।
ਉਹ ਅਸੀਂ ਕੁੜੀ ਦਾ ਸੌਦਾ ਥੋੜੀ ਕੀਤਾ।
ਉਹ ਸਾਡੇ ਗਲੇ ਤੁਸੀਂ ਬਲਾ ਪਾ ਕੇ ਨਾ ਹੁਣ ਅੱਖਾਂ ਕੱਢ ਕੱਢ ਕੇ ਪੁੱਠੇ ਜਵਾਬ ਦੇਂਦੇ ਹੋ।
ਹਾਂ,
ਉਹ ਕੀ ਕਹਿੰਦੇ ਹੋ?
ਉਹ ਅਸੀਂ ਤੇ ਖੁਦ ਤੁਹਾਡਾ ਰਿਸ਼ਤਾ ਲੈ ਕੇ ਬਲਾ ਗਲ ਪਾ ਲਈ ਆਪਣੇ।
ਪੜ੍ਹੀ ਲਿਖੀ ਆ ਫਲਾਣਾ।
ਹੂੰ।
ਉਹ ਇੰਨੇ ਰਿਸ਼ਤੇ ਕਰਾਏ, ਕਦੀ ਕੋਈ ਲਾਂਭਾ ਨਹੀਂ ਆਇਆ।
ਇਹ ਤਾਂ ਸਾਨੂੰ ਪਤਾ ਬਲਾ ਸਾਡੇ ਗੱਲ ਪਈ ਕਿ ਤੁਹਾਡੇ ਗੱਲ ਪਈ ਹੈ।
ਤੁਹਾਡੇ ਕੋਲ ਪੈ ਜਾਂਦੀ ਨਾ ਕੋਈ ਉਹੋ ਜਿਹੀ ਤੇ ਤੁਹਾਨੂੰ ਦਿੰਦੀ ਰਾਹ ਥਾਣੇ ਦਾ ਤੇ ਤੁਹਾਨੂੰ ਪਤਾ ਲੱਗ ਜਾਂਦਾ।
ਅੱਛਾ, ਚੌਂ ਦਿਨਾਂ ਸਾਨੂੰ ਥਾਣਾ ਵੀ ਵਿਖਾ ਦੂਗੀ, ਐਡੀ ਕਰਮਾਂ ਵਾਲੀ ਲਿਆਂਦੀ ਜੇ।
ਅੱਛਾ, ਮੈਨੂੰ ਲੱਗਦਾ ਜਿਹੜੀ ਸਾਡੇ ਆਉਣ ਤੋਂ ਪਹਿਲਾਂ ਸਲਾਹਾਂ ਹੋਈਆਂ ਨਾ, ਉਹਨੂੰ ਇਹੀ ਕੰਨ 'ਚ ਵਾਲਾ ਪਾਇਆ ਵਾ।
ਆਹ ਆਹ ਵੀ ਥਾਣੇ ਫਸਾ ਦੀ ਇਹਨਾਂ ਨੂੰ।
ਸ਼ਾਬਾਸ਼ ਤੁਹਾਡੇ, ਬਹੁਤ ਵਧੀਆ ਕੀਤੀ ਜੇ।
ਉਹ ਸਾਡੇ 'ਚ ਨਹੀਂ ਇਹੋ ਜਿਹੀਆਂ ਗੱਲਾਂ ਚੱਲਦੀਆਂ ਤੇ ਨਾ ਉਹ ਏਡੀ ਤੇਜ਼ੀ ਹੈਗੀ ਆ ਵੀ ਉਹ ਗੱਲ ਇੱਧਰ ਉੱਧਰ ਕੰਨਾਂ 'ਚ ਗੱਲਾਂ ਪਾ ਲੇ।
ਨਾ ਉਹ ਤੇ ਗੁੰਗੀ ਹੈਗੇ।
ਤੇ ਫਿਰ ਫਿਰ ਸੁਣਾ ਕਿਵੇਂ ਦਿੱਤੀ ਤੁਸੀਂ ਇਹ ਗੱਲ? ਜੇ ਤੁਹਾਡੇ ਮਨ 'ਚ ਆਈ ਹੈ ਤੇ ਕਿਤੇ ਨਾ ਕਿਤੇ ਮੂੰਹ 'ਚੋਂ ਨਿਕਲੀ ਹੋਏਗੀ।
ਮੈਂ ਵੀ ਚਾਰ ਮਹੀਨੇ ਹੋ ਗਏ ਚੁੱਪ ਕਰਕੇ ਸੁਣਨ ਹੀ ਰਹੀ ਆ ਕਿ ਚੱਲ ਕੋਈ ਗੱਲ ਨਹੀਂ, ਆਪੇ ਇਹਨਾਂ ਨੂੰ ਲੱਗੂਗੀ। ਪਰ ਦਿਨ ਦਾ ਵਿਆਹ ਹੋਇਆ, ਤੁਸੀਂ ਤਾਂ ਦੁਖੀ ਕਰ ਦਿੱਤਾ। ਕਦੀ ਫੋਨ ਸਵੇਰੇ, ਕਦੀ ਸ਼ਾਮੀ, ਜਿਵੇਂ ਗੱਡੀ ਕੋਈ ਬਾਹਰ ਲਾ ਕੇ ਬੈਠਾ ਹੁੰਦਾ ਵੀ ਤੁਹਾਡੇ ਅੰਦਰ ਕੋਈ ਲਾ ਜਾਵੇ ਫਟਾਫਟ।
ਮੈਂ ਇੱਕ ਗੱਲ ਕਵਾਂ, ਜੇ ਗੱਡੀ ਨਹੀਂ ਨਾ ਦਵਾਨੀ ਸੀ ਤੇ ਐਸੇ ਮੂੰਹ ਨਾਲ ਨਾ ਪਿਆਰ ਨਾਲ ਕਹਿ ਦਿੰਦੇ ਕਿ ਬਾਕੀ ਸਭ ਗੱਲਾਂ ਪੂਰੀਆਂ ਹੋਣਗੀਆਂ, ਜਿੱਦਾਂ ਦਾ ਵਿਆਹ ਕਹਿੰਦੇ ਉਦਾਂ ਦਾ ਮਿਲ ਜੇਗਾ, ਪਰ ਅਸੀਂ ਗੱਡੀ ਨਹੀਂ ਜੀ ਦਵਾ ਸਕਦੇ। ਫਿਰ ਆਪਾਂ ਵੀ ਸੋਚ ਵਿਚਾਰ ਕਰ ਲੈਂਦੇ।
ਹਾਂ,
ਤੁਸੀਂ ਤੇ ਜਾਣ ਕੇ ਹੱਤਿਆ ਗੱਲ ਪਾਈ ਹੋਈ ਹੈ, ਨਜਾਇਜ਼ ਦਾ ਕਲੇਸ਼ ਸਾਡੇ ਗੱਲ ਵੀ ਤਾਂ ਆਪਣੇ ਗੱਲ ਵੀ ਪਵਾਉਂਦੇ ਹੋ। ਥੋੜਾ ਨਾ ਆਰਾਮ ਨਾਲ ਸੋਚੋ, ਦੀਨ ਧਰਮ ਨਾਲ, ਕਿ ਗੱਲ ਜਿਹੜੀ ਪੁਗਾਉਣ ਨੂੰ ਕੀਤੀ ਗਈ ਸੀ ਉਹ ਕਿਉਂ ਨਹੀਂ ਪੁਗਾਈ ਗਈ। ਉਧਰ ਜ਼ੋਰ ਪਾਓ, ਇੱਧਰ ਕੀ ਰੋਲਾ ਪਾਉਂਦੇ? ਉਹਨਾਂ ਨਾਲ ਗੱਲ ਕਰੋ ਕਿ ਲੋਨ ਲਾਨ ਚੁੱਕ ਲੈਣ। ਆ ਜ਼ਮੀਨ ਉਹਨਾਂ ਦੀ ਕਾਹਦੇ ਇੰਨੇ ਕੰਮ ਆਉਂਦੀ ਹੈ? ਇੱਕ ਹੀ ਤਾਂ ਮੁੰਡਾ ਤੇ ਇੱਕ ਹੀ ਕੁੜੀ ਹੈ, ਦੇ ਦੇਣ ਥੋੜੀ ਜਿਹੀ ਕੁੜੀ ਨੂੰ, ਫਿਰ ਦੇ ਨਹੀਂ ਸਕਦੇ?
ਧੀ ਧੀਆਂ ਪਿੱਛੇ ਤੇ ਬੜਾ ਕੁਛ ਕਰਦੇ ਮਾਪੇ, ਵੇਚਣੀ ਪਵੇ ਤੇ ਵੇਚ ਵੀ ਦਿੰਦੇ ਆ।
ਉਹਨਾਂ ਨੇ ਨਾ ਅੱਗੇ ਲੋਨ ਚੁੱਕ ਕੇ ਕੀਤਾ, ਠੀਕ ਹੈ ਨਾ? ਤੇ ਮੈਂ ਹੁਣ ਉਹਨਾਂ ਨੂੰ ਕੁਝ ਨਹੀਂ ਕਹਿਣਾ। ਤੁਸੀਂ ਜੋ ਕਹਿ ਸਕਦੇ, ਤੁਸੀਂ ਕੁਝ ਕਰ ਸਕਦੇ ਤੇ ਕਰ ਲਓ।
ਮੰਮੀ, ਆ ਹੋ ਗਿਆ ਜੇ ਧੋਖਾ ਬੜਾ ਤਗੜਾ।
ਹਾਂ,
ਪਹਿਲਾਂ ਤਾਂ ਸਾਨੂੰ ਕੁਝ ਨਹੀਂ ਕਿਹਾ ਕਿ ਉਹ ਵਿਆਹ ਦੇਣ ਜੋਗੇ ਨਹੀਂ ਗਏ, ਉਹਨਾਂ ਨੇ ਲੋਨ ਚੁੱਕਣੇ ਨੇ, ਜਾਂ ਲੋਨ ਚੁੱਕਣ, ਆਪ ਵਿਕਣ ਤੇ ਜੋ ਮਰਜ਼ੀ ਕਰਨ, ਸਾਡੇ ਨਾਲ ਕੋਈ ਮਤਲਬ ਨਹੀਂ ਹੈਗਾ। ਅਸੀਂ ਨਹੀਂ ਉਹਨਾਂ ਨਾਲ ਜਾ ਕੇ ਕੋਈ ਗੱਲ ਕਰਨੀ ਸੀ, ਅਸੀਂ ਤਾਂ ਤੁਹਾਡੇ ਨਾਲ ਕਰਨੀ ਸੀ ਤੇ ਤੁਹਾਡੇ ਤੇ ਗੱਲ ਹੈਗੀ ਜੇ। ਉਹਨਾਂ ਨਾਲ ਗੱਲ ਇੱਕ ਵਾਰੀ ਕੰਨੀ ਖੋਲ ਦੋ ਚੰਗੀ ਤਰ੍ਹਾਂ ਕਿ ਮੁੰਡੇ ਨੇ ਗੱਡੀ ਲੈਣੀ ਜੇ ਤੇ ਅਸੀਂ ਤੁਹਾਡੇ ਤੋਂ ਲੁਕਾ ਲਿਆ ਸੀ। ਆਪਣਾ ਨਾ ਇੱਕ ਵਾਰੀ ਪੂਰਾ ਫਰਜ਼ ਨਿਭਾ ਲਓ ਜਿਹੜੀ ਜ਼ੁਬਾਨ ਕੀਤੀ ਸੀ। ਮੁੜ ਕੇ ਉਹ ਕੀ ਜਵਾਬ ਦਿੰਦੇ ਨੇ, ਉਹ ਸਾਡੇ ਤੱਕ ਪਹੁੰਚਾ ਦਿਓ, ਅਸੀਂ ਵੇਖ ਲਾਂਗੇ।
ਤੇਰੇ ਹੀ ਆਪੇ ਵੇਖ ਲਾਂਗੇ, ਜਿਹੜੀ ਹੋਏਗੀ ਵੇਖੀ ਜਾਏਗੀ।
ਇਹ ਤੇ ਮੈਂ ਤੁਹਾਨੂੰ ਮੈਂ ਗੱਲ ਭੈਣ ਜੀ ਸਾਫ਼ ਹੀ ਕਹਿ ਕਿ ਮੈਂ ਤੇ ਕੋਈ ਨਹੀਂ ਉਹਨਾਂ ਨੂੰ ਜਾ ਕੇ ਬੋਝ ਪਾਉਣਾ। ਜਿਹੜੀ ਗੱਲ ਹੋਈ ਇੱਥੇ ਗੱਲ ਖਤਮ। ਹੁਣ ਜੋ ਤੁਸੀਂ ਕਰ ਸਕਦੇ ਹੋ ਤੁਸੀਂ ਕਰ ਲਓ।
ਚਲੋ ਕਰ ਲਾਂਗੇ ਅਸੀਂ, ਫਿਰ ਲੱਗ ਜਾਏਗਾ ਪਤਾ ਤੁਹਾਨੂੰ ਵੀ ਕੀ ਕਰਦੇ ਆ।
ਕੋਈ ਗੱਲ, ਉਹ ਫਿਰ ਸਾਰਿਆਂ ਨੂੰ ਲੱਗ ਜਾਣਾ ਪਤਾ।
ਤੇ ਬਸ ਫਿਰ ਠੀਕ ਹੈ, ਗੱਲ ਧਿਆਨ ਨਾਲ ਸੁਣ ਲਓ।
ਕੋਈ ਵੀ ਜਿੰਨਾ ਮਰਜ਼ੀ ਕੋਈ ਮਜਬੂਰ ਹੋਵੇ ਨਾ, ਕੋਈ ਇੰਨਾ ਚਿਰ ਬਰਦਾਸ਼ਤ ਨਹੀਂ ਕਰਦਾ, ਠੀਕ ਹੈ ਨਾ? ਸਾਰੇ ਕਾਰਵਾਈ ਪਾ ਲੈਂਦੇ ਆ।
ਕੋਈ ਗੱਲ ਨਹੀਂ,
ਠੀਕ ਹੈ।
ਤੁਸੀਂ ਵੀ ਵੇਖ ਹੀ ਲਓ ਕਾਰਵਾਈ ਪਾ ਕੇ।
ਆ ਜਾਏ ਨਾ ਫਿਰ। ਕੋਈ ਗੱਲ ਨਹੀਂ ਜੀ, ਜੇ ਤੁਸੀਂ ਹੁਣ ਸਾਈਡ ਤੇ ਹੋ ਗਏ ਹੋ ਨਾ ਤੇ ਫਿਰ ਸਾਈਡੋ ਸਾਈਡ ਹੀ ਰਹਿਣਾ, ਆ ਗਲੀ 'ਚ ਨਾ ਕਦੀ ਚੜਨਾ ਸਾਡੀ।
ਠੀਕ ਹੈ। ਉਹ ਮੈਂ ਨਹੀਂ ਇਹੋ ਜਿਹੇ ਲਾਲਚੀ ਲੋਕਾਂ ਦੇ ਕਦੀ ਬੂਹੇ ਟੱਪਦੀ।
ਹਾਂ, ਵਾਹ ਜੀ, ਧੰਨ ਤੁਸੀਂ ਲੋਕ ਜਿਹੜੇ ਸਾਨੂੰ ਟੱਕਰੇ।
ਤੁਸੀਂ ਵੀ ਧੰਨ ਹੀ ਹੋ ਕਰਾਏ ਆ, ਪਰ ਤੁਹਾਡੇ ਵਰਗੇ ਬੰਦੇ ਕਦੀ ਨਹੀਂ ਮੱਥੇ ਲੱਗੇ। ਉਹ ਤੁਸੀਂ ਤੇ ਮੈਂ ਕਹਿੰਦੀ ਜੇ ਕਹਿੰਦੇ ਨਾ ਦਾਜ ਦੇ ਲੋਭੀ ਲੋਕ, ਉਹ ਲੋਕ ਹੋ। ਉਹ ਪਿੱਛੇ ਹੋਵੋ, ਮੈਨੂੰ ਜਾਣ ਦੋ।
ਉਹ ਮੇਰੀ ਸੁਣ ਗੱਲ, ਤੂੰ ਆ ਜਨਾਨੀਆਂ ਵਾਲੀਆਂ ਨਾ ਮਾਰ, ਤੂੰ ਮੇਰੀ ਨਾ ਆਪਣੇ ਬੰਦੇ ਨਾਲ ਗੱਲ ਕਰਾ।
ਬੰਦਾ ਮੇਰੇ ਨਾਲ ਹੀ ਹੈ, ਠੀਕ ਹੈ ਨਾ? ਬੰਦਾ ਮੇਰੇ ਤੋਂ ਬਾਹਰ ਹੀ ਨਹੀਂ ਆ।
ਤੇ ਆ ਨਾਲ ਤੇ ਤੇਰੇ ਆਇਆ ਨਹੀਂ, ਨਾਲ ਸਵਾਹ ਆ ਤੇਰੇ।
ਉਹ ਕਹਿੰਦਾ ਵੀ ਮੇਰੇ ਕੋਲ ਇਹੋ ਜਿਹੇ ਦਾਜ ਦੇ ਲੋਕ ਲੋਭੀ ਜਿਹੜੇ ਨੇ, ਉਹਨਾਂ ਨੂੰ ਮੱਥਾ ਨਹੀਂ ਲਾਇਆ ਜਾਂਦਾ।
ਅੱਛਾ, ਉਹਨੇ ਤੈਨੂੰ ਅੱਗੇ ਲਾਇਆ।
ਆਹੋ, ਏਦਾਂ ਹੀ ਆ ਸਾਰੇ
ਚਲੋ ਜਾਓ।
ਜਾ ਲੈਂਦਾ ਮੰਮੀ,
ਘਰਾਂ 'ਚ।
ਹਾਂ ਜਾਓ ਤੁਸੀਂ।
ਭੁੱਖਿਆਂ ਦੇ ਘਰ ਦੀ ਸਾਡੇ ਵਿਹੜੇ ਬਾਤੀ ਤੇ ਉਹ ਰਾਜ ਭੋਗੇ ਕੱਲੇ ਕੱਲੇ ਮੁੰਡੇ ਨਾਲ, ਤੇ ਹੁਣ ਦੁੱਧ 'ਚ ਜਿਵੇਂ ਵਾਲ ਨਿਕਲਦਾ ਨਾ, ਬਸ ਉਦਾਂ ਨਿਕਲ ਚੱਲੀ ਜੇ।
ਹਾਂ ਚੱਲ ਜਾਣਦੇ ਤੂੰ, ਵੇਖੀ ਜੂ ਜੜੀ ਹੋਊਗੀ।
ਬਹੁਤ ਗਲਤ ਹੋ ਗਿਆ ਮੰਮੀ। ਇਹ ਨਹੀਂ ਸੀ ਉਮੀਦ ਹੈਗੀ ਕਿ ਮੀਆਂ ਬੀਬੀ ਏਡੇ ਸ਼ੈਤਾਨ ਨਿਕਲਣਗੇ। ਕਿਵੇਂ ਗੱਲ ਪਲਟਾ ਕੇ ਬਹਿ ਗਈ ਹੈ। ਉਹਨੇ ਵੇਖ ਹਾਂ, ਉਹਨੇ ਵੇਖਿਆ ਮੁੰਡੇ ਨੇ ਕੱਲ ਨੂੰ ਕੰਮ ਕਾਰ ਤੇ ਚੱਲਣਾ, ਬਿਜ਼ੀ ਹੋਏ ਨਾ ਘਰਾਂ ਦੇ ਕੰਮਾਂ ਨੂੰ, ਇਹ ਭੁੱਲ ਜਾਣਗੇ।
ਉਹਦੇ ਵਿੱਚੋਂ ਹੀ ਨਿਕਲ ਗਈ ਹੈ।
ਦੱਸ ਸੇਵਕ ਨੇ ਤਾਂ ਪਿੱਟਣਾ ਬਹਿ ਕੇ ਦੋ ਦੋ ਹੱਥੀ, ਕੀ ਕੀਤਾ ਜੇ ਮੇਰੇ ਨਾਲ।
ਉਹਨੇ ਤੇ ਮੈਨੂੰ ਰੋਣਾ, ਮਾਂ ਮੈਨੂੰ ਫਸਾਤਾ ਹੀ।
ਫਸਾਉਣ ਵਾਲੀ ਕੋਈ ਗੱਲ ਨਹੀਂ ਮੰਮੀ, ਹੁਣ ਜਿਹੜੀ ਵੀ ਗੱਲ ਹੈ ਨਾ ਹੁਣ ਸਿਮਰਤ ਤੇ ਆ ਗਈ ਹੈ ਤੇ ਸਿਮਰਤ ਹੀ ਕਰੇਗੀ ਹੁਣ।
ਵੇਖ ਅੰਜੂ, ਮੇਰੀ ਸੁਣ ਗੱਲ, ਇੱਕ ਵਾਰੀ ਪੁੱਤ ਆਪਾਂ ਉਹਨੂੰ ਪਿਆਰ ਨਾਲ ਸਮਝਾ ਲਈਏ, ਜੇ ਤੇ ਉਹ ਗਈ ਸਮਝ ਤੇ ਠੀਕ ਆ, ਹੈਂ, ਨਹੀਂ ਤੇ ਫਿਰ ਇਹਨੂੰ ਦੂਜੀ ਤਰ੍ਹਾਂ ਸਮਝਾ ਲਾਂਗੇ। ਤੇ ਵਿਚੋਲਨ ਤੇ ਐ ਨਿਕਲ ਗਈ ਜਿੱਦਾਂ ਦੁੱਧ ਚੋਂ ਮੱਖੀ ਕੱਢੀ ਦੀ, ਤੇ ਇਹਨੂੰ ਤੂੰ ਨਿਕਲੀ ਰਹਿਣ ਦੇ।
ਕੋਈ ਨਹੀਂ ਮੰਮੀ, ਨਿਕਲੇ ਰਹਿਣ ਦੋ, ਕਰ ਲੈਣੇ ਸਿਮਰਤ ਨਾਲ ਵੀ ਗੱਲ। ਆਮਨੇ ਸਾਹਮਣੇ ਬਹਿ ਕੇ ਗੱਲ ਹੋ ਹੀ ਜਾਂਦੀ, ਕਿਸੇ ਵੇਲੇ ਬੰਦਾ ਪਿਆਰ ਨਾਲ ਸਮਝ ਵੀ ਜਾਂਦਾ। ਨਾ ਸਮਝੇਗੀ ਤੇ ਫਿਰ
ਤੇ ਆਪਾਂ ਉਹਨਾਂ ਨਾਲ ਸਿੱਧੀ ਗੱਲ ਕਰ ਲਾਂਗੇ, ਤੇ ਨਹੀਂ ਤੇ ਫਿਰ ਨਾ ਸਮਝੇਗੀ ਤੇ ਫਿਰ ਮੈਂ ਕਹਾਂਗੀ ਵੀ ਆਪਣਾ ਬਿਸਤਰਾ ਗੋਲ ਕਰ ਤੇ ਚਲੋ ਗੱਡੀ ਲਿਆਏਗੀ ਤੇ ਆ ਜੀ, ਤੇ ਨਹੀਂ ਤੇ ਰਹੀਂ ਉੱਥੇ, ਸਾਡਾ ਗਹਿਣਾ ਗੱਟਾ ਸਾਨੂੰ ਦੇ ਜਾ।
ਹਾਂ ਫਿਰ ਆਹੋ ਬਸ ਠੀਕ ਹੈ। ਗਹਿਣਾ ਗੱਟਾ ਰੱਖਿਆ ਮੈਂ ਤੁਹਾਡੀ ਅਲਮਾਰੀ 'ਚ ਹੀ, ਉਹਦੇ ਕੋਲ ਨਹੀਂ ਕੁਛ ਹੈਗਾ।
ਹਾਂ ਬਸ ਠੀਕ ਆ।
ਚਲੋ ਕਰਦੀ ਹਾਂ ਮੈਂ ਗੱਲ।
ਹਾਂ ਇੱਕ ਵਾਰੀ ਪੁੱਛ ਲੈ ਪਿਆਰ ਨਾਲ।
ਚੰਗਾ।
ਚੰਗੇ ਵਕਤ ਨੂੰ ਹੀ ਫੜੇ ਗਏ ਆ। ਚੰਗਾ ਮੁੰਡਾ ਵਿਆਹਿਆ ਮੈਂ, ਉਦਣ ਦੀ ਮੇਰੇ ਘਰ ਕਲਪਨਾ ਪਈ। ਗੱਡੀ ਲੈਣੀ ਤੇ ਲੈ ਕੇ ਹੀ ਰਹਿਣੀ ਹੈ, ਏਦਾਂ ਨਹੀਂ ਹਟਣਾ ਅਸੀਂ।
ਮੰਮੀ, ਤੁਸੀਂ ਮੇਰੇ ਵਾਸਤੇ ਕੁਛ ਨਹੀਂ ਲੈ ਕੇ ਆਏ?
ਹੂੰ। ਅੰਸ਼, ਤੇਰੇ ਵਾਸਤੇ ਲਿਆਂਦਾ ਵਾ। ਅਹ ਮੰਮਾ ਤੇਰੇ ਜਦੋਂ ਆਉਣਗੇ ਨਾ, ਉਹਨਾਂ ਨੂੰ ਕੱਢ ਕੇ ਦੇ ਦੂੰਗੀ ਫਿਰ।
ਆ ਕੀ, ਛੱਡੋ ਤੁਸੀਂ, ਆ ਲੁੱਡੋ ਕੱਢੋ, ਉਹ ਖੇਡੀਏ। ਨਾਲੇ ਨਾ ਮਾਮੂ ਨੂੰ ਕਹੋ ਨਵੀਂ ਫਿਲਮ ਲੱਗੀ ਹੈ ਇੱਕ, ਉਹ ਦੇਖਣ ਚਲੀਏ।
ਹੂੰ, ਕੋਈ ਗੱਲ ਨਹੀਂ, ਜਦੋਂ ਤੇਰੇ ਮਾਮਾ ਜੀ ਆਉਣਗੇ ਨਾ, ਉਹਨਾਂ ਨੂੰ ਕਹਿ ਦਾਂਗੇ ਆਪਾਂ।
ਚਲੋ ਠੀਕ ਆ, ਚਲੋ ਲੁੱਡੋ ਤਾਂ ਕੱਢੋ, ਉਹ ਖੇਡੀਏ।
ਹਾਂ, ਖੇਡਦੇ ਆ।
ਅੰਸ਼, ਕੀ ਕਰਨ ਡਿਆ ਤੂੰ ਇੱਥੇ ਬਹਿ ਕੇ?
ਮੈਂ ਮਾਮੀ ਨਾਲ ਲੁੱਡੋ ਖੇਡਣ ਲੱਗਾ।
ਬਾਅਦ ਚ ਲੂਡੋ ਖੇਡੀ, ਮੈਂ ਮਾਮੀ ਨਾਲ ਗੱਲ ਕਰਨੀ, ਤੂੰ ਜਾ। ਤੇ ਨਾਨੀ ਨੇ ਨਾ ਬੋਰਨਵੀਟਾ ਬਣਾਇਆ, ਉਹਨੂੰ ਪੀ ਲਈ ਤੇ ਸਾਰਾ ਪੀਵੀਂ, ਚੰਗਾ? ਕੀ ਕਰਦੇ ਪਏ ਸੀ?
ਕੁਛ ਨਹੀਂ ਦੀਦੀ, ਉਹ ਉਹਨਾਂ ਦੇ ਕੱਪੜੇ ਜਿਹੇ ਪਏ ਸੀ ਤੇ ਮੈਂ ਕਿਹਾ ਚੱਲ ਤੈਅ ਕਰਕੇ ਰੱਖ ਦਿੰਦੀ ਆ।
ਅੱਛਾ, ਲਗਾ ਲਓ ਤੇ ਕੋਈ ਗੱਲ ਨਹੀਂ। ਹੋਇਆ ਫਿਰ ਪੇਕੇ ਵਧੀਆ ਵਧੀਆ ਹੋ ਗਿਆ ਸਭ ਕੁਝ?
ਹਾਂਜੀ, ਬਹੁਤ ਵਧੀਆ। ਇਹ ਨਾ ਅੰਸ਼ ਕਹਿਣ ਦਿਆ ਸੀ ਕੱਪੜਿਆਂ ਵੱਲੋਂ, ਤੇ ਮੈਂ ਨਾ ਤੁਹਾਨੂੰ ਬੈਗ 'ਚੋਂ ਕੱਪੜੇ ਕੱਢ ਕੇ ਦਊਂਗੀ, ਤੇ ਮੰਮੀ ਹੁਣਾਂ ਨੇ ਭੇਜੇ ਸੀ ਤੁਹਾਡੇ ਲਈ ਵੀ ਤੇ ਅੰਸ਼ ਲਈ ਵੀ ਤੇ ਮੰਮਾ ਨੇ ਹੁਣਾਂ ਲਈ ਵੀ, ਤੇ ਤੁਹਾਨੂੰ ਮੈਂ ਦੇ ਦੂੰਗੀ ਤੇ ਮੰਮਾ ਨੂੰ ਮੈਂ ਦੇ ਦਿੰਦੀ।
ਬੈਠੋ, ਤੁਹਾਡੇ ਨਾਲ ਗੱਲ ਕਰਨੀ ਹੈ।
ਹਾਂਜੀ।
ਵੇਖੋ ਭਾਬੀ, ਤੁਸੀਂ ਪੇਕੇ ਗਏ, ਕਿਹੜੀ ਹਾਲਤ 'ਚ ਗਏ ਹੋ, ਕਿਵੇਂ ਗਏ ਹੋ, ਤੁਹਾਨੂੰ ਸਾਰਾ ਚਾਨਣਾ ਹੈਗਾ। ਔਖੇ ਹੋਏ ਹੋ ਨਾ?
ਹਾਂਜੀ।
ਠੰਡ 'ਚ ਵੀ ਬੰਦਾ ਦੂਰ ਜਾਵੇ ਨਾ ਤਾਂ ਵੀ ਬੜਾ ਔਖਾ ਹੁੰਦਾ ਵੈ ਕਿ ਹਨੇਰਾ ਜਲਦੀ ਪੈ ਜਾਂਦਾ, ਵਾਪਸ ਆਉਣ 'ਚ ਵੀ ਤੰਗੀ ਹੁੰਦੀ ਹੈ, ਤੇ ਗਰਮੀ 'ਚ ਤਾਂ ਵੈਸੇ ਬੰਦੇ ਦੀ ਹਾਲਤ ਮਾੜੀ ਹੋ ਜਾਂਦੀ ਹੈ। ਆ ਗੱਡੀਆਂ ਵਾਲੇ ਟੱਕਰਾਂ ਮਾਰ ਕੇ ਨਿਕਲ ਜਾਂਦੇ ਮੋਟਰਸਾਈਕਲ ਵਾਲਿਆਂ ਨੂੰ, ਤੁਹਾਨੂੰ ਪਤਾ ਹੈ ਬੜਾ ਹੀ ਮਾੜਾ ਹਾਲ ਹੁੰਦਾ ਵਾ। ਸੜਦੀ ਧੁੱਪ 'ਚ ਤਾਂ ਰੁਕਦੇ ਹੀ ਨਹੀਂ। ਦੂਰ ਦੇ ਸਫ਼ਰ 'ਚ ਮੋਟਰਸਾਈਕਲ ਤੇ ਜਾਣਾ ਤਾਂ ਕਿੰਨਾ ਹੀ ਔਖਾ ਹੈ ਨਾ।
ਹਾਂਜੀ।
ਤੇ ਜਦੋਂ ਤੁਸੀਂ ਆਪਣੇ ਪਿੰਡ ਗਏ ਹੋਗੇ, ਆਂਢ ਗੁਆਂਢ ਸਾਰੇ ਤੁਹਾਨੂੰ ਮਿਲੇ ਤੇ ਹੋਣਗੇ ਹੀ।
ਹਾਂਜੀ।
ਤੇ ਜਦੋਂ ਉਹਨਾਂ ਨੇ ਵੇਖਿਆ ਹੋਏਗਾ ਕਿ ਸੇਵਕ ਮੋਟਰਸਾਈਕਲ ਤੇ ਆਇਆ ਜਵਾਈ ਭਾਈ, ਗੱਲਾਂ ਤੇ ਕੀਤੀਆਂ ਹੀ ਹੋਣਗੀਆਂ। ਇਹ ਗੱਲ ਤਾਂ ਤੁਸੀਂ ਕਹਿ ਨਹੀਂ ਸਕਦੇ ਨਹੀਂ ਕੀਤੀਆਂ ਹੋਣਗੀਆਂ। ਆਂਢ ਗੁਆਂਢ ਨੇ ਪੁੱਛਿਆ ਤੇ ਜ਼ਰੂਰ ਹੋਏਗਾ ਕਿ ਪੁੱਤ ਇੰਨੀ ਦੂਰੋਂ ਆਈ ਹੈ ਤੇ ਤੇਰੀ ਗੱਡੀ ਨਹੀਂ ਗਈ ਘਰ ਵਾਲੇ ਕੋਲ। ਚਲੋ ਕੋਈ ਗੱਲ ਨਹੀਂ, ਉਹ ਤਾਂ ਸਾਨੂੰ ਪਤਾ ਹੈ, ਆਂਢ ਗੁਆਂਢ ਤਾਂ ਸਭ ਤੋਂ ਪਹਿਲਾਂ ਗੱਲ ਕਰਦਾ ਵਾ, ਆਪਣੇ ਤਾਂ ਬਾਅਦ 'ਚ ਹੀ ਗੱਲ ਕਰਦੇ ਨੇ। ਹੁਣ ਤੁਸੀਂ ਉੱਥੇ ਕੀ ਗੱਲ ਕੀਤੀ ਹੈ ਤੇ ਕੀ ਨਹੀਂ ਕੀਤੀ, ਇਹ ਤਾਂ ਮੈਨੂੰ ਪਤਾ ਹੀ ਨਹੀਂ ਹੈਗਾ। ਵੇਖੋ ਭਾਬੀ, ਇਹ ਘਰ ਬਾਰ ਵੇਖਦੇ ਹੋ ਨਾ, ਸੋਹਣਾ ਹੈ ਨਾ?
ਹਾਂਜੀ ਦੀਦੀ।
ਤੁਹਾਨੂੰ ਲੱਗਦਾ ਇਸ ਘਰ 'ਚ ਕੋਈ ਕਮੀ ਪੇਸ਼ੀ ਹੀ ਕਿਸੇ ਚੀਜ਼ ਦੀ ਵੀ?
ਮੈਨੂੰ ਤੇ ਸਾਰੇ ਪਾਸੇ ਪੂਰਾ ਹੀ ਲੱਗਦਾ ਵਾ।
ਪੂਰਾ ਹੀ ਹੈ ਨਾ? ਤੇ ਆਉਣ ਵਾਲੇ ਟਾਈਮ ਤੇ ਤੁਸੀਂ ਇੰਨੇ ਕੁ ਸੌਖੇ ਰਹਿਣਾ ਇਸ ਘਰ 'ਚ, ਕਿਉਂਕਿ ਮੇਰੇ ਵੀਰ ਦੀ ਤਨਖਾਹ ਬੜੀ ਮੋਟੀ ਹੈ, ਤੇ ਜਦ ਨਵੇਂ ਨਵੇਂ ਇੰਨੀ ਤਨਖਾਹ ਹੈ ਤੇ ਵਧਣੀ ਹੈ ਅੱਗੋਂ ਫਿਰ।
ਹਾਂਜੀ।
ਇਹਦਾ ਤਾਂ ਸਾਰਾ ਭਾਗ ਹੀ ਤੁਹਾਨੂੰ ਲੱਗਣਾ ਹੈ। ਮਾਪੇ ਕਿਹੜਾ ਸਦਾ ਨਾਲ ਰਹਿੰਦੇ ਨੇ। ਮੈਂ ਵੈਸੇ ਆਪਣੇ ਘਰ ਵਾਲੀ, ਜਦੋਂ ਰਾਜੀ ਖੁਸ਼ੀ ਬੁਲਾਇਆ ਕਰੋਗੇ ਮੈਂ ਆ ਕੇ ਮਿਲ ਜਿਆ ਕਰਨਾ।
ਸਹੀ ਕਿਹਾ ਨਾ ਭਾਬੀ?
ਹਾਂਜੀ।
ਇਹ ਤੇ ਕੋਨਾ ਕੋਨਾ ਘਰ ਦਾ, ਤਿਨਕਾ ਤਿਨਕਾ ਸਾਰਾ ਤੁਹਾਡਾ ਹੈ। ਰਾਜ ਕਰਨਾ ਤੁਸੀਂ ਇਸ ਘਰ ਤੇ ਰਾਜ, ਹੈ ਨਾ?
ਹਾਂਜੀ।
ਮੰਮੀ ਦਾ ਤਾਂ ਸੁਭਾਅ ਹੀ ਨਹੀਂਗਾ ਤੁਹਾਨੂੰ ਰੋਕ ਟੋਕ ਕਰਨ ਦਾ। ਕਰਦੇ ਕਿਸੇ ਗੱਲੋਂ ਰੋਕ ਟੋਕ?
ਨਹੀਂ।
ਨਹੀਂ ਨਾ ਕਰਦੇ, ਮੈਂ ਕਰਦੀ ਹਾਂ।
ਨਹੀਂ।
ਤੇ ਤੁਸੀਂ ਚਾਹੁੰਦੇ ਹੋਵੋਗੇ ਕਿ ਤੁਹਾਡਾ ਪਿਆਰ, ਤੁਹਾਡਾ ਸਤਿਕਾਰ, ਤੁਹਾਡੀਆਂ ਖੁਸ਼ੀਆਂ ਇਦਾਂ ਹੀ ਰਹਿਣ, ਚਾਹੋਗੇ ਨਾ?
ਹਾਂਜੀ ਦੀਦੀ।
ਇਹ ਜਿਹੜਾ ਥੋੜਾ ਬਹੁਤ ਸੇਵਕ ਬੋਲਦਾ ਹੈ, ਮੈਂ ਵੇਖਿਆ ਹੈ, ਇਹ ਤੁਹਾਨੂੰ ਜਮਾਂ ਵੀ ਨਾ ਬੋਲੇ, ਇਹ ਵੀ ਚਾਹੁੰਦੇ ਹੋਵੋਗੇ,
ਹਾਂਜੀ।
ਹੈ ਨਾ?
ਬਿਲਕੁਲ।
ਚਾਹੁੰਦੇ ਹੋ ਨਾ ਕਿ ਤੁਸੀਂ ਖੁਸ਼ ਰਹੋ। ਪੇਕਿਓ ਜਦੋਂ ਫੋਨ ਆਵੇ ਤੁਸੀਂ ਇੱਕੋ ਗੱਲ ਕਹੋ ਕਿ ਮੈਂ ਆਪਣੇ ਘਰ
ਖੁਸ਼ ਹਾਂ।
ਖੁਸ਼ ਹਾਂ। ਮਨ 'ਚ ਤਾਂ ਇਹ ਇੱਛਾ ਆਉਂਦੀ ਕਿ ਖੁਸ਼ ਹੀ ਰਵਾਂ।
ਹਾਂਜੀ।
ਵੈਸੇ ਵੀ ਸਾਡੇ ਘਰ ਕੋਈ ਕਮੀ ਨਹੀਂ ਭਾਬੀ। ਪਰ ਵੇਖੋ ਹੁਣ ਪੜ੍ਹਾਈਆਂ ਲਿਖਾਈਆਂ ਸਾਰੇ ਮਾਪੇ ਆਪਣੇ ਧੀਆਂ ਨੂੰ ਤੇ ਪੁੱਤਰਾਂ ਨੂੰ ਬਰਾਬਰ ਹੀ ਕਰਾਉਂਦੇ ਨੇ ਤੇ ਉਹਨਾਂ ਦੀ ਹੀ ਸਹੂਲਤ ਲਈ ਕਰਾਉਂਦੇ ਨੇ, ਠੀਕ ਹੈ? ਧੀਆਂ ਨੂੰ ਪੜ੍ਹਾ ਲਿਖਾ ਦੇਈਦਾ, ਜ਼ਰੂਰੀ ਨਹੀਂ ਨੌਕਰੀ ਵਾਸਤੇ, ਉਹ ਇਸ ਲਈ ਕਰਾਈਦੀ ਹੈ ਕਿ ਕੱਲ੍ਹ ਨੂੰ ਆਪਣੇ ਘਰ ਜਾਣ, ਆਪਣੇ ਬਾਲ ਬੱਚਿਆਂ ਵਾਲਿਆਂ ਨੂੰ ਉਹਨਾਂ ਨੂੰ ਪੜ੍ਹਾਉਣ ਜੋਗੀਆਂ ਹੋਣ, ਉਹਨਾਂ ਨੂੰ ਵੇਖਣ ਜੋਗੀਆਂ ਹੋਣ, ਤੇ ਘਰ-ਬਾਰ ਸਾਂਭਣ ਵਾਸਤੇ ਵੀ ਬੁੱਧੀ ਹੋਣੀ ਚਾਹੀਦੀ ਹੈ। ਪੜ੍ਹੇ ਲਿਖਿਆਂ 'ਚ ਹੀ ਆਉਂਦੀ ਬੁੱਧੀ ਫਿਰ। ਇਹ ਗੱਲਾਂ ਸੱਚੀਆਂ ਨਾ?
ਹਾਂਜੀ।
ਮੁੰਡਿਆਂ ਨੂੰ ਪੜ੍ਹਾ ਲਿਖਾ ਕੇ ਅਸੀਂ ਕੰਮਕਾਰ 'ਚ ਸੈੱਟ ਕਰ ਦਿੰਦਾ ਕਿ ਜਿਹੜੀ ਵੀ ਕੁੜੀ ਚੰਗੇ ਮੰਦੇ ਘਰੋਂ ਆਵੇ, ਉਹ ਆ ਕੇ ਅੱਗੋਂ ਸੌਖੀ ਰਵੇ, ਠੀਕ ਹੈ ਨਾ? ਜਨਾਨੀ ਦੀਆਂ ਖੁਆਇਸ਼ਾਂ ਤੇ ਬੰਦਾ ਭਾਬੀ ਸਾਰੀ ਉਮਰ ਪੂਰੀਆਂ ਕਰਦਾ ਰਹਿ ਜਾਂਦਾ ਹੈ। ਸੱਚ ਹੈ ਕਿ ਨਹੀਂ?
ਹਾਂਜੀ ਦੀਦੀ।
ਕਰਦਾ ਨਾ। ਬੰਦੇ ਦੀ ਖੁਆਇਸ਼ ਕੌਣ ਪੂਰੀ ਕਰੇਗਾ?
ਜਿੱਦਾਂ ਤੁਸੀਂ ਗੱਲਾਂ ਕਰਨ ਦੇ ਜੇ, ਮੈਨੂੰ ਨਹੀਂ ਪਤਾ ਤੁਸੀਂ ਕਿੱਦਾਂ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਦੇ ਜੇ, ਕਿਉਂਕਿ
ਭਾਬੀ ਵੇਖੋ, ਮੈਨੂੰ ਨਾ ਬਹੁਤੇ ਵੱਲ ਦੇਣ ਦੀ ਲੋੜ ਨਹੀਂ, ਮੈਂ ਤੇ ਇੱਕ ਸਹਿ ਸੁਭਾਅ ਗੱਲ ਕੀਤੀ ਤੁਹਾਡੇ ਨਾਲ। ਜੇ ਤੇ ਆਪਣਾ ਆਦਰ ਸਤਿਕਾਰ, ਆਪਣਾ ਕਹਿੰਦੇ ਨਾ ਪੂਰਾ ਸਿੱਕਾ ਜਮਾ ਕੇ ਇਸ ਘਰ 'ਚ ਰਹਿਣਾ ਚਾਹੁੰਦੇ ਹੋ,
ਹਾਂਜੀ।
ਤੇ ਫਿਰ ਤੁਹਾਨੂੰ ਨਾ ਆਪਣੇ ਘਰ ਵਾਲੇ ਵੱਲ ਵੀ ਧਿਆਨ ਦੇਣਾ ਪੈਣਾ, ਉਹਦੀ ਖੁਸ਼ੀ ਵੱਲ ਵੀ ਧਿਆਨ ਦੇਣਾ ਪੈਣਾ। ਸਿੱਧੀ ਜਿਹੀ ਗੱਲ ਜੇ, ਆਹ ਜਿਹੜੇ ਵਿਚੋਲੇ ਆ ਨਾ, ਇਹਨਾਂ ਨੇ ਦਗਾ ਸਾਡੇ ਨਾਲ ਤੇ ਜਿਹੜੀ ਕੀਤੀ ਹੈ ਨਾ, ਉਨੀ ਤੁਹਾਡੇ ਨਾਲ ਕੀਤੀ ਹੈ। ਦੇਖੋ ਭਾਬੀ, ਤੁਸੀਂ ਇਸ ਘਰ ਵਿੱਚ ਆ ਗਏ ਹੋ, ਇਹ ਹੁਣ ਘਰ-ਬਾਰ ਤੁਹਾਡਾ, ਅਸੀਂ ਤੁਹਾਡੇ ਆ, ਠੀਕ ਹੈ? ਤੁਹਾਡੇ ਨਾਲ ਗੱਲ ਕਰਨ ਲੱਗੇ ਸਾਨੂੰ ਕੋਈ ਝਿਜਕ ਨਹੀਂ ਚਾਹੀਦੀ ਗੀ। ਸਾਫ਼ ਲਫ਼ਜ਼ਾਂ 'ਚ ਜਿਹੜੀ ਗੱਲ ਹੋ ਜੇ ਨਾ, ਉਹ ਜ਼ਿਆਦਾ ਵਧੀਆ ਹੁੰਦੀ ਹੈ।
ਹਾਂਜੀ।
ਸਭ ਕੁਝ ਤੁਹਾਨੂੰ ਇੱਥੇ ਮਿਲਣਾ ਹੈ। ਮੇਰੇ ਭਰਾ ਦਾ ਵੀ ਤਾਂ ਹੱਕ ਬਣਦਾ ਨਾ ਥੋੜਾ ਬਹੁਤ ਕਿ ਆਪਣੇ ਸਹੁਰਿਆਂ ਕੋ ਵੀ ਕੁਝ ਲੈ ਲਵੇ। ਜੇ ਧੀਆਂ ਨੂੰ ਅਸੀਂ ਸੇੜਦੇ ਹਾਂ, ਨੂੰਹਾਂ ਬਣਾਉਂਦੇ, ਧੀ ਬਣਾਉਂਦੇ, ਗੱਲ ਆ ਕੇ ਸਭ ਦਿੰਦੇ ਹਾਂ, ਤਾਂ ਉਹ ਵੀ ਤਾਂ ਪੁੱਤ ਸੇੜਦੇ ਨੇ ਸਹੁਰੇ, ਉਹਨਾਂ ਦਾ ਵੀ ਤਾਂ ਫਰਜ਼ ਬਣਦਾ ਨਾ ਕਿ ਇੱਕ ਪੁੱਤ ਜਿਹੜਾ ਸੇੜਿਆ ਉਹਦੇ ਬਾਰੇ ਵੀ ਕੁਝ ਸੋਚਣ। ਵੀਰ ਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਬਸ ਇੱਕ ਪਿਆਰ ਦੇ ਨਾਤੇ ਕਹਿੰਦਾ ਹੈ। ਆਪਣੇ ਪਰਿਵਾਰ 'ਚ ਕਹਿ ਕੇ ਨਾ ਤੁਸੀਂ ਗੱਡੀ ਦੀ ਗੱਲ ਕਰੋ। ਦੇਖੋ ਭਾਬੀ, ਗੱਡੀ ਨਾ ਤੂੰ ਹੀ ਬਹਿਣਾ ਉਸ ਗੱਡੀ 'ਚ, ਵੀਰੇ ਨੇ ਬਹਿਣਾ, ਮੰਮੀ ਤੇ ਕਦੀ ਕਿਤੇ ਬਹਿਣਗੇ, ਨਹੀਂ ਤਾਂ ਉਹ ਆਪਣੀ ਛੋਟੀ ਗੱਡੀ 'ਚ ਹੀ ਬਹਿਣਗੇ। ਇੱਕ ਵੱਡੀ ਗੱਡੀ ਕਹਿ ਦੋ ਉਹਨਾਂ ਨੂੰ, ਦੋਨਾਂ ਦੀ ਸ਼ਾਨ ਹੈ, ਤੁਹਾਡੀ ਜ਼ਿਆਦਾ ਸੋਭਾ ਹੋ ਜਾਏਗੀ ਸਹੁਰੇ ਪਰਿਵਾਰ 'ਚ ਵੀ ਤੇ ਇਸ ਮਹੱਲੇ 'ਚ ਵੀ। ਲੋ ਜੀ, ਸੇਵਕ ਦੀ ਵਹੁਟੀ ਨੇ ਗੱਡੀ ਲਿਆਂਦੀ ਹੈ, ਕਿੰਨੀ ਤੁਹਾਡੀ ਸ਼ਾਨ ਹੋਏਗੀ ਤੁਹਾਨੂੰ ਪਤਾ ਹੈ। ਨਾਲ ਜਦੋਂ ਧੀਆਂ ਆਪਣੇ ਪੇਕੇ ਕਹਿ ਦਿੰਦੀਆਂ ਨਾ ਪਿਆਰ ਨਾਲ, ਗੱਲ ਕਰਨ ਦਾ ਵੱਲ ਵੀ ਉਹਨਾਂ ਕੋਲ ਹੀ ਹੁੰਦਾ ਹੈ, ਦੂਜਿਆਂ ਨੂੰ ਬੁਰਿਆ ਨਹੀਂ ਬਣਾਉਣਾ ਚਾਹੀਦਾ। ਨਾਲ ਤੁਸੀਂ ਆਪਣੇ ਲਈ ਚੀਜ਼ ਮੰਗਣੀ ਹੈ, ਸਾਡੇ ਵਾਸਤੇ ਥੋੜ੍ਹੀ ਮੰਗਣੀ ਹੈ, ਅਸੀਂ ਤਾਂ ਤੁਹਾਨੂੰ ਕਹਿੰਦੇ ਹੀ ਨਹੀਂ। ਆ ਤੁਸੀਂ ਕੱਪੜੇ ਵੀ ਜਿਹੜੇ ਲਿਆਏ ਹੋ ਨਾ, ਮੈਂ ਤੁਹਾਨੂੰ ਅੱਜ ਇਹ ਗੱਲ ਕਵਾਂ, ਅੱਗੋਂ ਤੋਂ ਕਦੀ ਉਹਨਾਂ ਦੇ ਕੱਪੜਿਆਂ ਦੀ ਖੇਚਲ ਨਾ ਪਾਉਣਾ। ਸਭ ਕੁਛ ਹੈਗਾ ਭਾਬੀ, ਅਸੀਂ ਆਪਣੀ ਪਸੰਦ ਦਾ ਆਪੇ ਲੈ ਲਾਂਗੇ, ਪਾ ਲਾਂਗੇ, ਤੁਸੀਂ ਐਵੇਂ ਕੱਪੜਿਆਂ ਦੀ ਖੇਚਲ ਨਾ ਪਾਇਆ ਕਰੋ। ਉਹੀ ਬੰਦਾ ਕੈਸ਼ ਨਹੀਂ ਤੇ ਕਿਸ਼ਤਾਂ ਤੇ ਗੱਡੀ ਲੈ ਲੇ, ਪੈਸੇ ਉੱਧਰ ਲਾ ਦਿਆ ਕਰੇ। ਅਸੀਂ ਵੀ ਤਾਂ ਉਹਨਾਂ ਦਾ ਸੋਚਦੇ ਹਾਂ। ਕੱਪੜਿਆਂ ਦਾ ਕੀ ਹੈ, ਕੱਪੜੇ ਤਾਂ ਬਥੇਰੇ ਸਾਡੇ ਘਰ, ਕਿਸੇ ਚੀਜ਼ ਦੀ ਕਮੀ ਨਹੀਂ। ਬਸ ਵੀਰ ਨੂੰ ਵੀ ਇੱਕ ਪਿਆਰ ਚਾਹੀਦਾ ਵੈ, ਜਿਵੇਂ ਨੂੰਹਾਂ ਨੂੰ ਦਿੱਤਾ ਜਾਂਦਾ, ਉਹ ਕਹਿੰਦਾ ਮੈਨੂੰ ਵੀ ਪੁੱਤਰ ਬਣਾ ਕੇ ਦੇਣ। ਇਹ ਤਾਂ ਤੁਸੀਂ ਦਵਾ ਸਕਦੇ ਹੋ, ਸਿੱਧੀ ਜੀ ਗੱਲ ਹੈ। ਮੈਂ ਤਾਂ ਤੁਹਾਡੇ ਨਾਲ ਅੱਜ ਸਾਹਮਣੇ ਹੋ ਕੇ ਗੱਲ ਕਰਤੀ ਜੇ ਕਿ ਮੇਰੀ ਭਰਜਾਈ ਆਪਣੀ ਹੈ, ਮੈਨੂੰ ਉਹਦੇ ਨਾਲ ਗੱਲ ਕਰਨ ਲੱਗੇ ਕੋਈ ਸੰਗ ਥੋੜ੍ਹੀ ਹੈ।
ਦੀਦੀ, ਆ ਜਿਹੜੀ ਵੀ ਤੁਸੀਂ ਮੇਰੇ ਨਾਲ ਗੱਲ ਕੀਤੀ ਨਾ, ਇਹੋ ਗੱਲ ਅੱਜ ਮੇਰੇ ਨਾਲ ਸਵੇਰੇ ਸੇਵਕ ਨੇ ਵੀ ਕੀਤੀ ਹੈ।
ਅੱਛਾ,
ਹਾਂਜੀ, ਤੇ ਮੈਂ ਉਹ ਗੱਲ ਨਾ ਵਿਚੋਲਨ ਨਾਲ ਵੀ ਕੀਤੀ।
ਮਤਲਬ ਸਾਡੇ ਆਉਣ ਤੋਂ ਪਹਿਲਾਂ ਗੱਲਾਂ ਹੋਈਆਂ ਨੇ,
ਹੂੰ। ਜੇ ਗੱਲ ਸਵੇਰ ਦੀ ਇਸ ਘਰ 'ਚ ਚੱਲਣ ਦੀ ਆ ਤੇ ਫਿਰ ਕਿਸੇ ਨਾ ਕਿਸੇ ਪਾਸੇ ਤੇ ਮਿਲਾਉਣੀ ਸੀ। ਇਸੇ ਕਰਕੇ ਤੇ ਮੈਂ ਵਿਚੋਲਨ ਨੂੰ ਸੱਦਿਆ ਸੀ ਕਿ ਹਾਂਜੀ।
ਤੁਸੀਂ ਸੱਦੇ ਆ?
ਹਾਂਜੀ, ਮੈਂ ਸੱਦਿਆ।
ਇਹ ਤਾਂ ਬਹੁਤ ਗਲਤ ਕੀਤਾ, ਸਾਨੂੰ ਪੁੱਛੇ ਵੀ ਨਾ ਕਿ ਨੂੰਹ ਤੇ ਆਪਣਾ ਆਪਣੇ ਆਪ ਫੈਸਲਾ ਲਏਗੀ, ਯਾਨੀ ਕਿ ਨਨਾਣ ਵੀ ਨਹੀਂ ਘਰ ਤੇ ਸੱਸ ਵੀ ਨਹੀਂ ਘਰ, ਤੇ ਤੁਸੀਂ ਆਪਣੀ ਪ੍ਰਧਾਨਗੀ ਕੀਤੀ ਉਹਨੂੰ ਬੁਲਾਉਣ ਦੀ। ਉਹ ਤੁਸੀਂ ਜਿਹਨੂੰ ਸੱਦ ਕੇ ਗੱਲਾਂ ਕੀਤੀਆਂ, ਤੁਹਾਨੂੰ ਉਹਦਾ ਸੱਚ ਪਤਾ ਹੈ? ਅਜੇ ਤੁਹਾਡੇ ਨਾਲ ਰਿਸ਼ਤਾ ਜੁੜਿਆ ਨਹੀਂ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਸਾਡੇ ਘਰ ਇੱਕ ਸੂਈ ਰੱਖਣ ਨੂੰ ਜਗ੍ਹਾ ਨਹੀਂ, ਤੇ ਜੇ ਸਾਡੀ ਖੁਆਇਸ਼ ਮੰਗਦੇ ਹੋ ਨਾ ਕਿ ਤੁਹਾਨੂੰ ਚਾਹੀਦਾ ਕੀ ਹੈ, ਵਿਆਹ ਜਿੱਦਾਂ ਦਾ ਮਰਜ਼ੀ ਦਿਓ, ਮੁੰਡੇ ਨੂੰ ਗੱਡੀ ਜ਼ਰੂਰ ਦੇਣਾ। ਤੇ ਉਹਨਾਂ ਨੇ ਕਿਹਾ ਸੀ ਅਸੀਂ ਗੱਡੀ ਦਵਾਵਾਂਗੇ। ਜੇ ਤੁਸੀਂ ਵਿਚੋਲਿਆਂ ਦੀ ਗੱਲ ਕਰਦੇ ਹੋ ਨਾ, ਤਾਂ ਉਹਨਾਂ ਨੇ ਕਿਹਾ ਗੱਡੀ ਦਵਾਵਾਂਗੇ। ਹੁਣ ਤੁਹਾਡੇ ਬੂਹੇ ਜਾ ਕੇ ਉਹਨਾਂ ਨੇ ਕੀ ਗੱਲ ਕੀਤੀ ਕੀ ਨਹੀਂ ਕੀਤੀ, ਇਹ ਤਾਂ ਤੁਹਾਡੇ ਨਾਲ ਧੋਖੇਧੜੀ ਕੀਤੀ ਨਾ, ਸਾਡੇ ਨਾਲ ਥੋੜ੍ਹੀ। ਸਾਡੇ ਨਾਲ ਤਾਂ ਹੁਣ ਕੀਤਾ ਧੋਖਾ। ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਹਰ ਗੱਲੋਂ ਚੰਗਾ ਮੁੰਡਾ ਤੁਹਾਡੇ ਲਾੜਾ ਹੀ ਲਾਤਾ ਨਾ, ਸਾਡੇ ਭਰਾ ਨੂੰ ਕੀ ਫਾਇਦਾ ਹੋਇਆ ਦੱਸਿਓ? ਕੁੜੀਆਂ ਦਾ ਕੋਈ ਘਾਟਾ ਸੀ? ਇੱਕ ਤੋਂ ਇੱਕ ਚੜ੍ਹ ਕੇ ਕੁੜੀ ਮਿਲਦੀ ਸੀ ਤੇ ਇੱਕ ਤੋਂ ਇੱਕ ਚੰਗੇ ਘਰ ਦੀ। ਅਸੀਂ ਤਾਂ ਸਿਰਫ ਇਹੀ ਸੋਚਿਆ ਕਿ ਕਹਿੰਦੇ ਨੇ ਗੱਡੀ ਜ਼ਰੂਰ ਦੇਣਗੇ, ਤੇ ਅਸੀਂ ਵੀ ਕਿਹਾ ਸਾਨੂੰ ਕੁਛ ਨਹੀਂ ਹੋਰ ਚਾਹੀਦਾ। ਵੇਖ ਲਓ, ਸਿਰ ਸਵਾਹ ਪਾ ਕੇ ਰੱਖਤੀ ਸਾਡੇ।
ਇਸੇ ਲਈ ਭਾਬੀ ਮੈਂ ਤੁਹਾਡੇ ਨਾਲ ਗੱਲ ਕੀਤੀ। ਆਪਣੇ ਭਰਾ ਨੂੰ ਕਹਿ ਦੋ ਕਿ ਤੁਹਾਨੂੰ ਨਾ ਗੱਡੀ ਇੱਕ ਦੇ ਦੇ ਤੇ ਕੁਝ ਦਿਨਾਂ ਤੱਕ ਨਾ ਗੱਡੀ ਇਹ ਵਿਹੜੇ 'ਚ ਲਵਾ ਦਿਓ। ਇਹ ਤਾਂ ਤੁਹਾਡੇ ਹੱਥ ਜੇ। ਦੱਸੋ, ਠੀਕ ਆ ਨਾ? ਮੈਂ ਤੁਹਾਡੇ ਵਾਸਤੇ ਹੀ ਕਹਿ ਰਹੀ ਹਾਂ, ਤੁਹਾਡੇ ਭਲੇ ਲਈ, ਤੁਹਾਡੇ ਸੁੱਖ ਲਈ। ਮੈਂ ਨਹੀਂ ਉਸ ਗੱਡੀ 'ਚ ਬਹਿਣਾ, ਤੁਸੀਂ ਲੋਕਾਂ ਨੇ ਬਹਿਣਾ ਹੈ। ਉਹ ਭਾਬੀ।
ਵੇਖੋ ਦੀਦੀ, ਆ ਜੋ ਕੁਝ ਵੀ ਤੁਸੀਂ ਗੱਲਾਂ ਕੀਤੀਆਂ ਨਾ, ਇਹ ਮੈਨੂੰ ਸਾਰੀਆਂ ਸਮਝ ਆਉਂਦੀਆਂ। ਰਹੀ ਗੱਲ ਗੱਡੀ ਦੀ, ਵੇਖੋ ਮੇਰੇ ਪਰਿਵਾਰ ਵਾਲੇ ਜੋ ਕੁਝ ਵੀ ਉਹਨਾਂ ਕੋਲ ਬਣਦਾ ਸਰਦਾ ਸੀ ਉਹਨਾਂ ਨੇ ਕੀਤਾ। ਸਾਨੂੰ ਵਿਚੋਲੇ ਨੇ ਕਿਹਾ ਸੀ ਕਿ ਵਿਆਹ ਚੰਗਾ ਹੋਣਾ ਚਾਹੀਦਾ, ਵਿਆਹ 'ਚ ਅਸੀਂ ਕੋਈ ਕਮੀ ਪੇਸ਼ੀ ਨਹੀਂ ਹੋਣ ਦਿੱਤੀ। ਤੇ ਦੂਜੀ ਗੱਲ ਮਿਲਣੀਆਂ ਦੀ, ਮੇਰੇ ਭਰਾ ਨੇ ਨਾ ਸਭ ਕੁਝ ਉਹਨਾਂ ਨੇ ਆਪ ਕੀਤਾ ਵਾ ਤੇ ਉਹ ਵੀ ਕਰਜ਼ਾ ਚੁੱਕ ਕੇ। ਤੁਹਾਨੂੰ ਪਤਾ ਸਾਨੂੰ ਜਦੋਂ ਪਤਾ ਲੱਗਾ ਨਾ ਵਿਚੋਲਿਆਂ ਕੋ ਕਿ ਉਹਨਾਂ ਨੇ ਕਿਹਾ ਕਿ ਮਿਲਣੀਆਂ ਸਾਰਿਆਂ ਦੀ ਕਰਾਉਣੀਆਂ, ਤਾਂ ਅਸੀਂ ਸਿਰਫ ਦੋ ਮੁੰਦਰੀਆਂ ਬਣਾਈਆਂ ਸੀ, ਇੱਕ ਪਾਪਾ ਦੀ ਤੇ ਇੱਕ ਸੇਵਕ ਦੀ। ਪਰ ਜਦੋਂ ਉਹਨਾਂ ਨੇ ਕਿਹਾ ਨਾ ਸਾਰਿਆਂ ਦੀ ਮਿਲਣੀਆਂ ਕਰਨੀਆਂ, ਉਹਨਾਂ ਨੇ ਸਾਰਿਆਂ ਦੀ ਇਸੇ ਕਰਕੇ ਮੁੰਦਰੀਆਂ ਬਣਵਾਈ ਕਿ ਨਹੀਂ ਇਹ ਨਾ ਕਿਸੇ ਪਾਸੋਂ ਰਹਿ ਜਾਣ।